ਦੇਖੋ ਜੀ, ਅੱਜ ਤੇ ਮੇਰਾ ਖਿਆਲ ਚਿੱਠੀ ਦੇਣੇ ਆਏ ਆ, ਜਦੋਂ ਫਿਰ ਹੁਕਮਨਾਮਾ ਉਹਨਾਂ ਕਹਿਣਗੇ ਭਈ ਫਲਾਣੀ ਡੇਟ ਨੂੰ ਪੇਸ਼ ਹੋ। ਅੱਜ ਤੇ ਨਾ ਇਹ ਲਿਖ ਕੇ ਦਿੱਤਾ ਵਾ ਕਿ ਸਾਡੇ ਕੋਲ ਆਹ ਊਣਤਾਈਆਂ ਰਹੀਆਂ ਨੇ, ਅਸੀਂ ਇਸ ਕਰਕੇ ਤੁਹਾਡੇ ਚਰਨਾਂ 'ਚ ਪੇਸ਼ ਹੋਏ ਆ ਵੀ ਸਾਡੀਆਂ ਆਹ ਗਲਤੀਆਂ ਨੇ, ਉਹਨਾਂ ਗਲਤੀਆਂ ਦੀ ਜੋ ਸਜ਼ਾ ਸਾਨੂੰ ਮਿਲਦੀ ਹੈ ਉਹ ਦਿਓ।
Sukhbir singh badal ਦੇ ਤੁਹਾਡੇ ਵੱਲੋਂ ਕਿਸੇ ਲੀਡਰ ਨੇ ਮੁਲਾਕਾਤ ਕਰਨ ਦੀ, ਸਮਝੌਤਾ ਕਰਨ ਦੀ ਗੱਲ ਆਖੀ ਹੋਵੇ?
ਮੇਰੀ ਨਾਲੇਜ 'ਚ ਨਹੀਂ, ਘੱਟੋ ਘੱਟ ਮੇਰੀ ਨਾਲੇਜ 'ਚ। ਮੈਂ ਤਾਂ ਨਾਲੇ ਭਾਗੀ ਨਹੀਂ ਇਹਨਾਂ ਚੀਜ਼ਾਂ ਦਾ, ਮੈਂ ਤਾਂ ਹਾਲੇ ਕੱਲ੍ਹ ਆਇਆ ਤੇ ਨਾ ਤਾਂ ਮੈਂ ਕਦੀ ਉਹਨਾਂ ਦੇ
ਗਲਤੀਆਂ ਦਾ ਜ਼ਿਕਰ ਤਾਂ ਸ਼ੁਰੂ ਤੋਂ ਹੁੰਦਾ ਆਇਆ ਲੱਗਦਾ ਵੀ ਇਹ ਗਲਤੀਆਂ
ਹਾਂਜੀ। ਤੇ ਲੋਕ ਬੜਾ ਵੱਡਾ ਦਿਲ ਕੇ ਬਰਨਾਲੇ ਉਹਨਾਂ ਨੇ ਗਲਤੀਆਂ ਹੋਈਆਂ ਸੀ, ਮਾਫੀ ਮੰਗੀ ਸੀ, ਫੱਟੀ ਪਵਾ ਕੇ ਸਾਹਮਣੇ ਆ ਕੇ ਅਕਾਲ ਤਖਤ ਦੇ ਪੇਸ਼ ਹੋਏ ਸੀਗੇ। ਲੁੱਕ ਲੁੱਕ ਕੇ ਨਹੀਂ ਯਾਰ, ਗੁਰੂ ਘਰ ਦੇ ਵਿੱਚ ਪਿੱਛੇ ਜਾਣ ਦਾ ਅੱਗੇ ਜਾਣ ਦਾ ਇਹ ਕੀ ਮਤਲਬ ਹੈ? ਗੁਰੂ ਘਰ ਦੀ ਜਿਹੜੀ ਮਰਯਾਦਾ ਵਾ ਉਸ ਤਰ੍ਹਾਂ ਮਾਫੀ ਮੰਗਣੀ ਚਾਹੀਦੀ ਸੀ, ਉਹ ਮਾਫੀ ਨਹੀਂ ਮੰਗੀ।
ਮਾਫੀਆਂ ਮੰਗਣ ਵਾਸਤੇ ਕਈ ਲੀਡਰ ਪੇਸ਼ ਹੁੰਦੇ ਰਹੇ ਆ।
ਹਾਂਜੀ।
ਤੇ ਇਹ ਕੋਈ ਜਿਹੜੀ ਹੈ ਰਵਾਇਤ ਪੁਰਾਣੀ, ਬਹੁਤ ਪੁਰਾਣੀ ਰਵਾਇਤ ਹੈ।
ਵੇਖੋ, ਇੱਥੇ ਬੂਟਾ ਸਿੰਘ ਹੋਮ ਮਿਨਿਸਟਰ ਵੀ ਹੋਇਆ, ਇੱਥੇ ਗਿਆਨੀ ਜੀ ਵੀ ਹੋਏ, ਇੱਥੇ ਬਰਨਾਲਾ ਸਾਹਿਬ ਵੀ ਹੋਏ। ਜਿਹੜਾ ਜਿਹੜਾ ਵੀ ਇਸ ਗੁਰੂ ਘਰ ਤੇ ਨਿਊ ਕੇ ਆਇਆ ਵਾ ਉਹਨੂੰ ਮਾਫੀ ਵੀ ਮਿਲੀ ਹੈ। ਇੱਥੇ ਤਾਂ ਨਿਊ ਕੇ ਆਉਣਾ ਚਾਹੀਦਾ, ਇਹ ਨਹੀਂ ਕਹਿਣਾ ਚਾਹੀਦਾ, ਕਿੰਤੂ ਪਰੰਤੂ ਨਹੀਂ ਕਰਨਾ ਚਾਹੀਦਾ।
ਸੰਗਤ ਮਾਫ ਕਰੇਗੀ?
ਸੰਗਤ ਤਾਂ ਅਕਾਲ ਤਖਤ ਨਾਲੋਂ ਸਭ ਤੋਂ ਉੱਤਮ ਆ।
ਕੀ ਕੀ ਪ੍ਰਕਿਰਿਆ ਰਹਿਣ ਵਾਲੀ ਹੈ ਜੀ?
ਅੱਜ ਤਾਂ ਮੇਰਾ ਖਿਆਲ ਹੈ ਜੀ ਇਹਨਾਂ ਨੇ ਲਿਖ ਕੇ ਦਿੱਤਾ ਵੀ ਸਾਡੇ ਕੋਲ ਆਹ ਗਲਤੀਆਂ ਹੋਈਆਂ,
ਗਲਤੀਆਂ ਦਾ ਜ਼ਿਕਰ ਹੈ ਵਿੱਚ,
ਗਲਤੀਆਂ ਦਾ ਵਿੱਚ ਜ਼ਿਕਰ ਆ ਤੇ ਸਾਨੂੰ ਅਸੀਂ ਸਰਕਾਰ ਦਾ ਹਿੱਸਾ ਸਾਂ, ਅਸੀਂ ਉਸ ਵੇਲੇ ਬੋਲੇ ਨਹੀਂ, ਸਾਨੂੰ ਬੋਲਣਾ ਚਾਹੀਦਾ ਸੀ। ਬੇਸ਼ੱਕ ਵਨ ਮੈਨ ਆਰਮੀ ਸੀ, ਫੈਸਲੇ ਤਾਂ ਸੁਖਬੀਰ ਦੇ ਸੀ, ਪਰ ਭਾਗੀਆਂ ਦੇ ਅਸੀਂ ਵੀ ਆ। ਇਸ ਕਰਕੇ ਉਹ ਲਿਖ ਕੇ ਗਲਤੀਆਂ ਦਿੱਤੀਆਂ ਇਹਨਾਂ ਨੇ ਜਥੇਦਾਰ ਜੀ ਨੂੰ। ਜਥੇਦਾਰ ਜੀ ਜਦੋਂ ਇਹਨਾਂ ਨੂੰ ਟਾਈਮ ਦੇਣਗੇ ਤੇ ਫਿਰ ਪੇਸ਼ ਹੋਣਗੇ ਨਿਊ ਕੇ ਚਰਨਾਂ 'ਚ, ਜੋ ਹੁਕਮ ਕਰਨਗੇ ਮੰਨਣਾ ਪਊਗਾ ਇਹਨਾਂ ਨੂੰ।
ਕੀਤਾ ਜਾਏਗਾ ਉਦੋਂ। ਲੀਡਰ ਕਹਿ ਰਹੇ ਨੇ ਕਿ ਇੱਧਰ ਬੈਠ ਕੇ ਗੱਲ ਕਰਨੀ ਚਾਹੀਦੀ ਹੈ, ਇਸ ਤਰ੍ਹਾਂ ਪਾਰਟੀ ਨੂੰ ਵਪਾਰ ਨਹੀਂ ਕਰਨਾ ਚਾਹੀਦਾ।
ਨਹੀਂ ਜੀ, ਅਕਾਲ ਤਖਤ ਤੇ ਹਮੇਸ਼ਾ ਪੁੱਤ ਆਉਂਦੇ ਰਹੇ ਆ। ਅਕਾਲ ਤਖਤ ਸਾਡੇ ਵਾਸਤੇ ਸੁਪਰੀਮ ਆ। ਜਦੋਂ ਮਿਸਲਾਂ ਦਾ ਵੀ ਝਗੜਾ ਹੁੰਦਾ ਸੀ ਉਦੋਂ ਵੀ ਇੱਥੇ ਮੁੱਕਦਾ ਸੀ।
ਤੁਹਾਨੂੰ ਲੱਗਦਾ ਵੀ ਹੁਣ ਜ਼ਮੀਨ ਤਲਾਸ਼ ਰਹੇ, ਦੁਬਾਰਾ ਜ਼ਮੀਨ ਤਲਾਸ਼ ਰਹੇ ਨੇ? ਜਦੋਂ ਬੋਲੇ ਨਹੀਂ ਉਦੋਂ ਇਹ ਸਾਰੀਆਂ ਗਲਤੀਆਂ ਹੋਈਆਂ, ਹੁਣ ਇਹਨਾਂ ਦੀ ਜ਼ਮੀਨ
ਨਹੀਂ, ਜ਼ਮੀਨ ਤਾਂ ਇੱਕੋ ਜਿਹੀ ਹੈ ਜੀ। ਜ਼ਮੀਨ ਤਾਂ ਅਕਾਲੀ ਦਲ ਨੂੰ ਤਲਾਸ਼ਣ ਦੀ ਕੋਸ਼ਿਸ਼ ਕਰਨੀ ਚਾਹੀਦੀ ਸੀ। ਜਿਸ ਅਕਾਲੀ ਦਲ ਨੂੰ ਪਿਛਲੇ 10 ਸਾਲਾਂ 'ਚ ਕਦੀ 3 ਸੀਟਾਂ, ਕਦੀ 1 ਸੀਟ, ਕਦੀ 10 ਤੇ ਜ਼ਮਾਨਤਾਂ ਜ਼ਬਤ, ਜ਼ਮੀਨ ਤਾਂ ਸਾਰਿਆਂ ਨੂੰ ਤਲਾਸ਼ਣ ਵਾਸਤੇ ਫਿਕਰਮੰਦ ਹੋਣਾ ਚਾਹੀਦਾ ਸਾਰੇ ਤੋਂ।
ਪ੍ਰਧਾਨ ਜੀ ਇਲਜ਼ਾਮ ਲਾ ਰਹੇ ਨੇ ਕਿ ਤੁਹਾਨੂੰ ਬੀਜੇਪੀ ਦੀ ਇਲਜ਼ਾਮ ਲਾਇਆ ਜਾ ਰਿਹਾ ਕਿ ਬੀਜੇਪੀ ਦੇ ਜਿਹੜੇ ਹੈਗੇ ਉਸ ਚੱਕ ਦੇ ਵਿੱਚ ਆ ਗਏ।
Sucha Singh Chhotepur ਹੋਣੀ।
ਦੇਖੋ, ਮੈਂ ਗੁਰੂ ਘਰ ਦੇ ਸਾਹਮਣੇ ਖੜਾ, ਮੈਂ ਤਾਂ ਬੀਜੇਪੀ ਨੂੰ ਹਾਲੀ ਜਾਣਦਾ ਵੀ ਨਹੀਂ। ਮੈਂ ਤਾਂ ਕਦੀ ਉਹ ਕਹਿਣ ਨੂੰ ਤਾਂ ਜੋ ਮਰਜ਼ੀ ਕਹੂਗਾ, ਜਦੋਂ ਉਹਦੇ ਕੋਲ ਕੁਰਸੀ ਖੁੱਸਦੀ ਆ ਸਾਰਿਆਂ ਤੇ ਇਲਜ਼ਾਮ ਲਾਉਂਦਾ।
ਪ੍ਰਧਾਨ ਜੀ ਕਹਿ ਰਹੇ ਸੀ।
ਆਪ ਉਹ ਬੀਜੇਪੀ ਨੇ ਉਹਨੂੰ ਵਾਜਪਾਈ ਦੇ ਨਾਲ ਉਹ ਵਜ਼ੀਰ ਸੀ, ਉਹਦੀ ਧਰਮ ਪਤਨੀ ਮੋਦੀ ਸਾਹਿਬ ਦੇ ਨਾਲ 2 ਵਾਰੀ ਵਜ਼ੀਰ ਸੀ। ਉਹ ਨਹੀਂ ਬੀਜੇਪੀ, ਇਹ ਬੀਜੇਪੀ ਨੇ ਜਦੋਂ ਕੁਰਸੀ ਹਿੱਲਦੀ ਆ ਉਦੋਂ ਬੀਜੇਪੀ ਉਹਨਾਂ ਨੂੰ ਚੇਤੇ ਆ ਜਾਂਦੇ ਆ। ਅਦਰਵਾਈਜ਼ ਬੀਜੇਪੀ ਕੋਲ ਤਾਂ ਹੁਣ ਵੀ ਜਾ ਕੇ ਆਏ ਆ। ਉਹਨਾਂ ਨੇ ਲੋਕਾਂ ਨੇ ਪੁੱਛਿਆ ਵੀ ਤੂੰ ਹੁਣ ਕਿਉਂ ਗਿਆ? ਕਹਿੰਦਾ ਬਾਦਲ ਸਾਹਿਬ ਦੇ ਉਹ ਆਏ ਸੀ ਅਫਸੋਸ ਕਰਨ ਮੋਦੀ ਜੀ, ਤੇ ਮੈਂ 1.5 ਸਾਲ ਬਾਅਦ thanks ਕਰਨ ਗਿਆ।
ਥੋੜੇ ਬਹੁਤ ਕੀ ਸੁਖਬੀਰ ਦੇ ਪਾਸੇ ਹੋਣ ਨਾਲ ਅਕਾਲੀ ਦਲ ਰਿਵਾਈਵ ਹੋ ਜਾਏਗਾ?
ਦੇਖੋ, ਨਾ ਮੈਂ ਸਦਾ ਰਹਿਣਾ, ਨਾ ਸੁਖਬੀਰ ਨੇ ਰਹਿਣਾ।
ਠੀਕ ਹੈ।
ਕਿਸੇ ਇੱਕ ਬੰਦੇ ਨੂੰ ਜੱਫਾ ਨਹੀਂ ਮਾਰਨਾ ਚਾਹੀਦਾ, ਇਹ ਅਦਲਾ ਬਦਲੀ ਹੁੰਦੀ ਰਹੀ ਹੈ। ਬਾਬਾ ਖੜਕ ਸਿੰਘ ਇਹਨਾਂ ਨਾਲੋਂ ਅਮੀਰ ਸੀ, ਇੰਟੈਲੀਜੈਂਸ ਸੀ। ਮਾਸਟਰ ਤਾਰਾ ਸਿੰਘ, ਸੰਤ ਫਤਿਹ ਸਿੰਘ, ਜਨਰਲ ਮੋਹਨ ਸਿੰਘ ਤੋੜ ਬਰਨਾਲਾ, ਸੰਤ ਲੋਂਗੋਵਾਲ, ਉਹ ਆਏ ਆ, ਜਾਣਾ ਪੈਂਦਾ। ਇਹ ਪੱਕੀ ਥੋੜ੍ਹੀ ਕੋਈ ਰਾਜੇ ਥੋੜ੍ਹੇ ਆਪਾਂ। ਆਪਾਂ ਤੇ ਇਸ ਗੁਰੂ ਘਰ ਦੇ ਭਿਖਾਰੀ ਆ, ਮੰਗਤੇ ਆ। ਇਸ ਕਰਕੇ ਜਿਹੜਾ ਬੰਦਾ ਤਿਆਗ ਕਰਦਾ ਉਹਦਾ ਸਤਿਕਾਰ ਹੁੰਦਾ, ਜਿਹਨੂੰ ਲਾਹਿਆ ਜਾਂਦਾ ਉਹ ਲੋਕਾਂ 'ਚ ਮੁੱਕ ਜਾਂਦਾ।